ਪਿਛਲੇ ਲਗਭਗ ਤਿੰਨ ਦਿਨ ਤੋਂ ਪੰਜਾਬ ਦੇ ਸਾਰੇ ਸ਼ਹਿਰਾਂ ਵਿੱਚ ਧੁੰਦ ਪੈ ਰਹੀ ਹੈ, ਜਿਸ ਦੇ ਚਲਦਿਆਂ ਸਰਦੀ ਦਾ ਪ੍ਰਕੋਪ ਵੱਧਦਾ ਜਾ ਰਿਹਾ ਹੈ। ਜੇਕਰ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਪਿਛਲੇ ਦੋ ਤਿੰਨ ਦਿਨ ਤੋਂ ਲਗਾਤਾਰ ਧੁੰਦ ਵੱਧਦੀ ਜਾ ਰਹੀ ਹੈ, ਜਿਸ ਕਰਕੇ ਕਾਰੋਬਾਰੀਆਂ ਦੇ ਕੰਮ 'ਤੇ ਵੀ ਅਸਰ ਪੈ ਰਿਹਾ ਹੈ। ਗੁਰਦਾਸਪੁਰ ਦੇ ਲੋਕਾਂ ਨੇ ਕਿਹਾ ਕਿ ਧੁੰਦ ਦੇ ਕਾਰਨ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਧੁੰਦ ਦੇ ਕਾਰਨ ਅੱਗੇ ਆ ਰਹੀਆਂ ਗੱਡੀਆਂ ਦਿਖਾਈ ਨਹੀਂ ਦਿੰਦੀਆਂ। ਸ਼ਹਿਰ ਦੇ ਅੰਦਰ ਹੈਵੀ ਵਾਹਨ ਵੀ ਗੁਜ਼ਰਦੇ ਹਨ, ਜਿਸ ਕਰਕੇ ਕਈ ਵਾਰ ਜਾਮ ਵੀ ਲੱਗ ਜਾਂਦਾ ਹੈ। ਸ਼ਹਿਰ ਵਾਸੀਆਂ ਨੇ ਕਿਹਾ ਕਿ ਕਈ ਵਾਰ ਗੰਨੇ ਦੀਆਂ ਟਰਾਲੀਆਂ ਵੀ ਸ਼ਹਿਰ ਦੇ ਵਿੱਚੋਂ ਗੁਜ਼ਰਦੀਆਂ ਹਨ, ਜਿਸ ਨਾਲ ਅੱਗੋਂ ਕੁਛ ਦਿਖਾਈ ਨਹੀਂ ਦਿੰਦਾ, ਜਿਸ ਕਰਕੇ ਐਕਸੀਡੈਂਟ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ। ਸ਼ਹਿਰ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਕੋਈ ਵੀ ਹੈਵੀ ਵਾਹਨ ਸ਼ਹਿਰ ਦੇ ਅੰਦਰ ਨਾ ਆਉਣ ਦਿੱਤਾ ਜਾਵੇ ਅਤੇ ਸ਼ਹਿਰ ਦੇ ਵਿੱਚ ਬੈਰੀਕੇਡਿੰਗ ਕੀਤੀ ਜਾਵੇ, ਤਾਂ ਜੋ ਕੋਈ ਜਾਨੀ ਮਾਲ ਦਾ ਨੁਕਸਾਨ ਨਾ ਹੋ ਪਾਏ।
मेरा नाम अंकुश महाजन जी। काम तो देखो आप दूर जब भी धूड़ पड़ती है, हर साल ही पड़ती है, तो काम तो प्रभावित होता ही है। तो आपके सामने धुंध भी बहुत है, जो महीना तो काम बिल्कुल ठप रहेगा इससे तो।
तो फिर ये कैसे चलता है, घर का काम कैसे?
चलता है, हर साल ही होता है। इसका कुदरत का है, कुदरत ने हर साल ही जो भी करना होता है। कुदरत के आगे तो सब सबका कोई कुदरत के आगे किसी का जोर थोड़ी है। कुदरत के रंग है, ऐसे चलना है, कोई बात नहीं, दस पंद्रह दिन ऐसे चलेगा।
ਮੈਂ ਰਵੀ ਗਿੱਲ, ਗੀਤਾ ਭਵਨ ਰੋਡ, ਕ੍ਰਿਸਚਨ ਕਲੋਨੀ, ਗੁਰਦਾਸਪੁਰ ਤੋਂ। ਅੱਜ ਵੱਧਦੀ ਠੰਡ ਦੇ ਪ੍ਰਕੋਪ ਨੂੰ ਦੇਖਦੇ ਹੋਏ ਅੱਜ ਅਸੀਂ ਸਾਰੇ ਸੀਜ਼ਨ ਦੀ ਪਹਿਲੀ ਅੱਗ ਬਾਲ ਕੇ ਸੇਕ ਰਹੇ ਹਾਂ ਅਤੇ ਮੇਰੀ ਪ੍ਰਸ਼ਾਸਨ ਅੱਗੇ ਇਹੋ ਹੀ ਅਪੀਲ ਹੈ ਕਿ ਹੈਵੀ ਟਰੈਫਿਕ ਨੂੰ, ਜਿਸ ਤਰ੍ਹਾਂ ਭਾਰੀ ਗੰਨਿਆਂ ਦੀਆਂ ਗੱਡੀਆਂ ਜਾਂ ਹੋਰ ਜਿਸ ਤਰ੍ਹਾਂ ਟਰੈਫਿਕ ਦੀਆਂ ਭਾਰੀਆਂ ਗੱਡੀਆਂ, ਉਹਨਾਂ 'ਤੇ ਰਿਫ ਰਿਫਲੈਕਟਰ ਯੂਜ਼ ਕਰਵਾਏ ਜਾਣ, ਹੈਵੀ ਫੋਗ ਲਾਈਟਾਂ ਉਹਨਾਂ 'ਤੇ ਯੂਜ਼ ਕਰਾਈਆਂ ਜਾਣ, ਤਾਂ ਕਿ ਵ ਜੋ ਬੀਤੇ ਦਿਨੋਂ ਆਪਾਂ ਦੇਖਦੇ ਹਾਂ ਕਿ ਵੱਧ ਧੁੰਦ ਦੇ ਨਾਲ ਐਕਸੀਡੈਂਟ ਹੁੰਦੇ ਆ, ਉਹਨਾਂ ਤੋਂ ਬਚਿਆ ਜਾ ਸਕੇ ਅਤੇ ਨਾਲ ਦੇ ਨਾਲ ਹੀ ਸ਼ਹਿਰ ਵਿੱਚ ਭਾਰੀ ਟਰੈਫਿਕ ਨੂੰ ਰੋਕਣ ਦੇ ਲਈ ਬੈਰੀਗੇਟਸ ਕਰਾਏ ਜਾਣ। ਪ੍ਰਸ਼ਾਸਨ ਅੱਗੇ ਅਪੀਲ ਕਰਦਾ ਹਾਂ ਕਿ ਜਗ੍ਹਾ ਜਗ੍ਹਾ ਆਪਣੇ ਫੋਗ ਲਾਈਟਾਂ ਗੱਡੀਆਂ ਨੂੰ ਯੂਜ਼ ਕਰਨ ਦੇ ਲਈ ਹਦਾਇਤਾਂ ਕੀਤੀਆਂ ਜਾਣ ਅਤੇ ਉਹ ਆਪਣੇ ਰਿਫਲੈਕਟਰ ਲਗਾਏ ਜਾਣ, ਤਾਂ ਕਿ ਐਕਸੀਡੈਂਟ ਤੋਂ ਬਚਿਆ ਜਾ ਸਕੇ, ਜਿਸ ਨਾਲ ਜਾਨ ਜਾਨ ਦਾ ਜਾਨੀ ਮਾਲ ਤੋਂ ਨੁਕਸਾਨ ਤੋਂ ਬਚਿਆ ਜਾ ਸਕੇ।
मेरा नाम अजय कुमार।
कहाँ के रहने वाले?
मैं पंजाब गुरदासपुर।
पिछले दो दिन से पंजाब के अंदर काफ़ी धुंध पड़ रही है। रात को भी काफ़ी धुंध छाई हुई थी और हम प्रशासन से यही मांग करते हैं कि जो गहरी धुंध पड़ रही है और कुछ आने वाले दिनों में धुंध का असर देखने को मिल सकता है। प्रशासन से हम ये मांग करते हैं, जो भारी वाहन हैं उनको शहर के अंदर ना एंट्री करा के बाहर बाईपास के रास्ते पास किया जाए। और दूसरा, मैं सभी से प्रार्थना ये करूँगा कि जो भी गाड़ियाँ हैं अपनी हेडलाइट जला के चलें धुंध के कारण और ओवर स्पीड गाड़ियाँ ना चलाएं। आए दिन टीवी के अंदर यही समाचार मिल रहे हैं कि गाड़ियाँ धुंध के कारण काफ़ी आपस में टकरा रही हैं, जानी माल का नुकसान हो रहा है। हम यही चाहते हैं कि किसी भी जान माल का नुकसान ना हो और अपनी गाड़ी को ओवर स्पीड ना चला के धीमी गति में चलाएं और जिससे कि ना तो खुद का नुकसान हो ना ही किसी की जान जाए। हम प्रशासन से यही मांग करते हैं कि भारी वाहन हैं, जैसे टिप्पर है, ट्राली हैं, ट्रक वगैरह, बसें वगैरह हैं, शहर के अंदर उनको एंट्री ना दी जाए कुछ समय के लिए। जैसे ही मौसम साफ़ हो जाएगा उसके हिसाब से प्रशासन अपनी कार्रवाई करते रहें।
ਮੈਂ ਸੰਜੀਵ ਕੁਮਾਰ ਗੀਤਾ ਭਵਨ ਰੋਡ ਤੋਂ ਬੋਲ ਰਿਹਾ। ਮੇਰੀ ਪ੍ਰਸ਼ਾਸਨ ਅੱਗੇ ਆਹੀ ਬੇਨਤੀ ਆ ਕਿ ਆਹ ਜਿਹੜੇ ਹੈਵੀ ਟਰੈਫਿਕ ਜਿਹੜੇ ਹੈਗੇ ਨੇ, ਉਹਨਾਂ ਨੂੰ ਰਿਫਲੈਕਟਰ ਵਗੈਰਾ ਯੂਜ ਕੀਤੇ ਜਾਣ। ਆਹ ਜਿਹੜੀ ਕੱਲ੍ਹ ਦੀ ਜਿਹੜੀ ਧੁੰਦ ਆ, ਅੱਜ ਤੱਕ ਮਤਲਬ ਰਾਤ ਦੀ ਜਿਹੜੀ ਆ, ਇਹਨਾਂ ਨਾਲ ਆਪਣਾ ਜਿਹੜਾ ਜਿਹੜੇ ਰਿਫਲੈਕਟਰ ਵਗੈਰਾ ਯੂਜ ਕੀਤੇ ਜਾਣ, ਉਹਨਾਂ ਦੇ ਕਾਰਨ ਕਿ ਆਪਣੇ ਜਿਹੜਾ ਜਾਨ ਮਾਲ ਦਾ ਕੋਈ ਨੁਕਸਾਨ ਨਾ ਹੋ ਸਕੇ।